ਹਾਂਜੀ ਮਿੱਤਰੋ, ਆਪਾਂ ਖੜੇ ਆ ਪਿੰਡ ਮੱੜ, ਜ਼ਿਲ੍ਹਾ ਫਤਿਹਾਬਾਦ, ਤਹਿਸੀਲ। ਸਵੇਰ ਦਾ ਟਾਈਮ ਆ। ਆਪਾਂ ਕੱਲ ਤੁਹਾਨੂੰ ਦੱਸਿਆ ਸੀ ਇੱਥੇ 3-4 ਵਜੇ ਤੋਂ ਬਾਅਦ ਤਕਰੀਬਨ ਪਾਣੀ ਅੱਧਾ ਫੁੱਟ ਤੋਂ ਫੁੱਟ ਦੇ ਵਿੱਚ ਵਧਿਆ ਸੀ। ਤੋ ਜਿਹੜਾ ਪਾਣੀ ਇੱਥੇ ਵਧਿਆ ਸੀਗਾ, ਉਹ ਰਾਤ ਨੂੰ ਸਰਦੂਲਗੜ੍ਹ ਦੇ ਵਿੱਚ ਪਹੁੰਚ ਕੇ ਉਹਨੇ ਅੱਧਾ ਫੁੱਟ ਆਪਦਾ ਲੈਵਲ ਉੱਪਰ ਕਰਿਆ ਗਾ। ਉੱਥੇ 17.5 ਫੁੱਟ ਤੇ ਪਾਣੀ ਹੁਣ ਚੱਲ ਰਿਹਾ ਗਾ, ਜੋ ਕਿ ਰਾਤ ਰਾਤ ਦੇ ਵਿੱਚ ਇੱਥੋਂ ਪਹੁੰਚ ਗਿਆ ਸੀਗਾ। ਆਪਾਂ ਤੁਹਾਨੂੰ ਕੱਲ ਹੀ ਦੱਸਤਾ ਸੀ ਵੀ ਜਿਹੜਾ ਪਾਣੀ ਇੱਥੇ ਆ ਗਿਆ, ਉਹ ਅੱਜ ਰਾਤ ਨੂੰ ਸਰਦੂਲਗੜ੍ਹ ਦੇ ਵਿੱਚ ਕ੍ਰੋਸ ਕਰ ਜੂਗਾ ਜੀ। ਤੇ ਇਸ ਟਾਈਮ ਜੋ ਆਪਾਂ ਹੁਣ ਦੀ ਅਪਡੇਟ ਦੇ ਰਹੇ ਹਾਂ, ਉਹ ਇਹ ਆ ਕਿ ਰਾਤ ਇੱਥੇ ਤਕਰੀਬਨ ਫੁੱਟ ਤੋਂ ਉੱਪਰ ਪਾਣੀ ਵੱਧ ਚੁੱਕਿਆ ਹੈਗਾ, ਜੋ ਅੱਜ ਦਿਨੇ ਦਿਨੇ ਇਹ ਸਰਦੂਲਗੜ੍ਹ ਕ੍ਰੋਸ ਕਰ ਜੂਗਾ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਦੇ ਬੰਨਾਂ ਉੱਤੇ ਮਿੱਟੀ ਜ਼ਰੂਰ ਲਾਓ। ਤੱਕ ਹਰਿਆਣਾ, ਪੰਜਾਬ, ਰਾਜਸਥਾਨ ਦੇ ਵਿੱਚ ਮੀਂਹ ਦਾ ਵੀ ਅਲਰਟ ਦੇ ਰੱਖਿਆ ਹੈਗਾ, ਜੋ ਕਿ ਆਪਾਂ ਨੂੰ ਦੇਖਣ ਦੇ ਵਿੱਚ ਹੀ ਮਿਲਿਆ। ਰਾਤ ਵੀ ਬਹੁਤ ਭਾਰੀ ਮੀਂਹ ਪਿਆ ਕਈ ਏਰੀਏ ਦੇ ਵਿੱਚ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਤਾਂ ਜੋ ਇਹ ਜਾਣਕਾਰੀ ਹੋਰ ਲੋਕਾਂ ਤੱਕ ਪਹੁੰਚ ਸਕੇ।